ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਕਈ ਅਰਸੇ ਪੁਰਾਣੀ ਗੱਲ ਹੈ, ਜਦੋਂ ਇੱਕ ਮਹਾਤਮਾ ਜੀ ਰਾਤ ਦੇ ਵਕਤ ਕਿੱਥੇ ਜਾ ਰਹੇ ਸੀ ਕਿ ਉਹਨਾਂ ਨੂੰ ਇੱਕ ਆਦਮੀ ਮਿਲ ਗਿਆ। ਉਹ ਆਦਮੀ ਅਸਲ ਵਿੱਚ ਇੱਕ ਚੋਰ ਸੀ ਜੋ ਚੋਰੀ ਕਰਨ ਵਾਸਤੇ ਨਿਕਲਿਆ ਸੀ। ਮਹਾਤਮਾ ਜੀ ਨੇ ਜਦੋਂ ਉਸ ਆਦਮੀ ਨੂੰ ਦੇਖਿਆ ਤੇ ਉਹ ਆਦਮੀ ਛੁਪਣ ਦੀ ਕੋਸ਼ਿਸ਼ ਕਰਨ ਲੱਗਿਆ, ਤਾਂ ਮਹਾਤਮਾ ਜੀ ਨੇ ਉਹਨੂੰ ਕਿਹਾ, ਭਾਈ, ਤੂੰ ਕੌਣ ਹੈ ਤੇ ਮੈਨੂੰ ਦੇਖ ਕੇ ਤੂੰ ਛੁਪ ਕਿਉਂ ਰਿਹਾ ਵੇ? ਉਹ ਚੋਰ ਮਹਾਤਮਾ ਜੀ ਨੂੰ ਪਹਿਚਾਨਦਾ ਸੀ ਤੇ ਉਹਨਾਂ ਨੂੰ ਪ੍ਰਣਾਮ ਕਰਕੇ ਬੋਲਿਆ, ਮਹਾਤਮਾ ਜੀ, ਮੈਂ ਇੱਕ ਚੋਰ ਵਾਂ ਤੇ ਮੈਂ ਚੋਰੀ ਕਰਨ ਵਾਸਤੇ ਜਾ ਰਿਹਾ ਵਾਂ। ਮਹਾਤਮਾ ਜੀ ਨੇ ਕਿਹਾ, ਭਾਈ, ਤੂੰ ਇਹ ਧੰਦਾ ਛੱਡ ਦੇ, ਕੋਈ ਐਸਾ ਕੰਮ ਕਰ ਜਿਹਦੇ ਵਿੱਚ ਤੈਨੂੰ ਕਿਸੇ ਤੋਂ ਡਰ ਨਾ ਲੱਗੇ ਤੇ ਤੈਨੂੰ ਛੁਪਣ ਦੀ ਲੋੜ ਨਾ ਪਏ। ਚੋਰ ਨੇ ਕਿਹਾ, ਮਹਾਰਾਜ, ਮੇਰਾ ਪਿਓ ਵੀ ਚੋਰ ਸੀ ਤੇ ਮੈਂ ਵੀ ਸਿਰਫ ਇਹੀ ਕੰਮ ਜਾਣਦਾ ਵਾਂ। ਇਹਦੇ ਇਲਾਵਾ ਮੈਨੂੰ ਕੋਈ ਦੂਸਰਾ ਕੰਮ ਨਹੀਂ ਆਂਦਾ। ਫਿਰ ਮੈਂ ਪੜ੍ਹਿਆ ਲਿਖਿਆ ਵੀ ਨਹੀਂ ਆਂ ਤੇ ਮੇਰੇ ਕੋਲ ਇੰਨਾ ਧਨ ਵੀ ਨਹੀਂ ਕਿ ਮੈਂ ਕੋਈ ਹੋਰ ਵਪਾਰ ਕਰ ਸਕਾਂ। ਅਗਰ ਮੈਂ ਇਹ ਧੰਦਾ ਛੱਡ ਦਵਾਂ ਤੇ ਫਿਰ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਕਿੱਦਾਂ ਹੋਏਗਾ? ਚੋਰ ਦਾ ਇਹ ਜਵਾਬ ਸੁਣ ਕੇ ਮਹਾਤਮਾ ਜੀ ਥੋੜ੍ਹੀ ਦੇਰ ਤੱਕ ਚੁੱਪ ਰਹੇ। ਫਿਰ ਬੋਲੇ, ਅੱਛਾ ਭਾਈ, ਅਗਰ ਤੂੰ ਇਹ ਧੰਦਾ ਕਰਨਾ ਵੇ ਤੇ ਬੇਸ਼ੱਕ ਕਰ, ਪਰ ਤੂੰ ਮੇਰੀ ਇੱਕ ਗੱਲ ਮੰਨ ਲੈ। ਚੋਰ ਦੇ ਮਨ ਵਿੱਚ ਮਹਾਤਮਾ ਜੀ ਵਾਸਤੇ ਬੜੀ ਹੀ ਇੱਜ਼ਤ ਸੀ। ਉਹਨੇ ਕਿਹਾ, ਹੁਕਮ ਕਰੋ ਮਹਾਤਮਾ ਜੀ। ਮਹਾਤਮਾ ਜੀ ਬੋਲੇ, ਪਹਿਲੇ ਇਹ ਵਾਅਦਾ ਕਰ ਕਿ ਤੂੰ ਮੇਰੀ ਗੱਲ ਨੂੰ ਮੰਨੇਗਾ। ਚੋਰ ਨੇ ਵਾਅਦਾ ਕਰਤਾ ਕਿ ਮੈਂ ਤੁਹਾਡੀ ਗੱਲ ਨੂੰ ਮੰਨਾਂਗਾ। ਇਸ ਤੋਂ ਬਾਅਦ ਮਹਾਤਮਾ ਜੀ ਬੋਲੇ, ਅੱਜ ਤੋਂ ਬਾਅਦ ਕਿਸੇ ਵੀ ਹਾਲਤ ਵਿੱਚ ਤੂੰ ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ ਵੇ, ਇਹਦੇ ਨਾਲ ਹੀ ਤੇਰਾ ਕਲਿਆਣ ਹੋਏਗਾ। ਇਹ ਕਹਿ ਕੇ ਮਹਾਤਮਾ ਜੀ ਆਪਣੇ ਰਸਤੇ ਚਲੇ ਗਏ। ਇੱਧਰ ਉਹ ਚੋਰ ਸੋਚਣ ਲੱਗਿਆ ਕਿ ਮੈਂ ਝੂਠ ਨਹੀਂ ਬੋਲਾਂਗਾ ਤੇ ਮੇਰਾ ਕੰਮ ਕਿਵੇਂ ਚੱਲੇਗਾ, ਪਰ ਹੁਣ ਤੇ ਮੈਂ ਮਹਾਤਮਾ ਜੀ ਨੂੰ ਵਾਅਦਾ ਕਰਤਾ ਵੇ, ਇਸ ਲਈ ਹੁਣ ਕੁਝ ਵੀ ਹੋ ਜੇ ਮੈਂ ਆਪਣਾ ਵਾਅਦਾ ਨਹੀਂ ਤੋੜਾਂਗਾ। ਇਹ ਸੋਚ ਕੇ ਚੋਰ ਚੋਰੀ ਕਰਨ ਦੇ ਇਰਾਦੇ ਤੋਂ ਇੱਕ ਤਰਫ ਚੱਲ ਪਿਆ। ਹਲੇ ਉਹ ਚੋਰ ਥੋੜ੍ਹੀ ਦੂਰ ਹੀ ਗਿਆ ਸੀ ਕਿ ਉਹਨੂੰ ਇੱਕ ਆਦਮੀ ਹੋਰ ਨਜ਼ਰ ਆ ਗਿਆ। ਉਹ ਅਸਲ ਵਿੱਚ ਉੱਥੇ ਦਾ ਰਾਜਾ ਸੀ ਜੋ ਭੇਸ ਬਦਲ ਕੇ ਆਪਣੇ ਸ਼ਹਿਰ ਦਾ ਦੌਰਾ ਕਰ ਰਿਹਾ ਸੀ। ਉਹਨੇ ਵੀ ਚੋਰ ਨੂੰ ਦੇਖ ਲਿਆ ਤੇ ਰਾਜਾ ਚੋਰ ਦੇ ਨੇੜੇ ਆਇਆ ਤੇ ਹੌਲੀ ਜਿਹੀ ਪੁੱਛਿਆ, ਤੂੰ ਕੌਣ ਹੈ? ਇਸ ਵਕਤ ਤੂੰ ਕਿੱਥੇ ਜਾ ਰਿਹਾ ਵੇ? ਚੋਰ ਆਪਣੇ ਮਨ ਵਿੱਚ ਵਿਚਾਰ ਕਰਨ ਲੱਗਾ ਕਿ ਮੈਂ ਝੂਠ ਤੇ ਬੋਲ ਨਹੀਂ ਸਕਦਾ, ਇਸ ਲਈ ਮੈਂ ਸਾਰਾ ਕੁਝ ਸੱਚ ਹੀ ਬੋਲਾਂਗਾ, ਜੋ ਵੀ ਹੋਏਗਾ ਦੇਖਿਆ ਜਾਏਗਾ। ਮਨ ਵਿੱਚ ਇਹ ਵਿਚਾਰ ਕਰਕੇ ਉਹਨੇ ਜਵਾਬ ਦਿੱਤਾ ਕਿ ਮੈਂ ਇੱਕ ਚੋਰ ਹੈਗਾ ਵਾਂ ਤੇ ਚੋਰੀ ਕਰਨ ਦੇ ਇਰਾਦੇ ਤੋਂ ਘਰ ਤੋਂ ਨਿਕਲਿਆ ਵਾਂ। ਰਾਜਾ ਇਹ ਸੁਣ ਕੇ ਹੈਰਾਨ ਹੋਇਆ ਕਿ ਇਹ ਕੈਸਾ ਚੋਰ ਹੈ ਜੋ ਖੁਦ ਹੀ ਦੱਸ ਰਿਹਾ ਵੇ ਕਿ ਮੈਂ ਇੱਕ ਚੋਰ ਵਾਂ।
ਰਾਜਾ ਨੇ ਹੈਰਾਨ ਹੁੰਦੇ ਹੋਏ ਕਿਹਾ, "ਕਿਉਂ ਮਜ਼ਾਕ ਕਰ ਰਿਹਾ ਵੇ? ਤੂੰ ਜ਼ਰੂਰ ਕੋਈ ਸਿਪਾਹੀ ਹੈ ਜਾਂ ਫਿਰ ਕੋਈ ਜਾਸੂਸ ਹੈ।" ਚੋਰ ਨੇ ਕਿਹਾ, "ਨਹੀਂ ਜੀ, ਮੈਂ ਮਜ਼ਾਕ ਨਹੀਂ ਕਰ ਰਿਹਾ। ਮੈਂ ਅਸਲ ਵਿੱਚ ਇੱਕ ਚੋਰ ਹੀ ਹਾਂ ਤੇ ਚੋਰੀ ਕਰਨਾ ਮੇਰਾ ਧੰਦਾ ਵੇ।" ਰਾਜਾ ਨੇ ਕਿਹਾ, "ਭਾਈ, ਚੋਰ ਤੇ ਮੈਂ ਵੀ ਹਾਂ, ਪਰ ਮੈਂ ਹਜੇ ਨਿਆ ਨਿਆ ਧੰਦਾ ਸ਼ੁਰੂ ਕੀਤਾ ਵੇ। ਅੱਛਾ ਹੋਇਆ ਜੇ ਤੂੰ ਮੈਨੂੰ ਮਿਲ ਗਿਆ। ਅੱਜ ਦੋਨੋਂ ਮਿਲ ਕੇ ਚੋਰੀ ਕਰਦੇ ਹਾਂ ਤੇ ਮੇਰਾ ਖਿਆਲ ਹੈ ਕਿ ਅੱਜ ਸਾਨੂੰ ਰਾਜਾ ਦੇ ਮਹਿਲ ਵਿੱਚ ਚੋਰੀ ਕਰਨੀ ਚਾਹੀਦੀ ਹੈ।" ਚੋਰ ਬੋਲਿਆ, "ਤੂੰ ਪਾਗਲ ਹੋ ਗਿਆ ਵੇ? ਰਾਜਾ ਦੇ ਮਹਿਲ ਵਿੱਚ ਕਿਵੇਂ ਘੁਸਾਂਗੇ?" ਰਾਜਾ ਨੇ ਕਿਹਾ, "ਘਬਰਾ ਨਹੀਂ, ਮੇਰੀ ਗੱਲ ਨੂੰ ਧਿਆਨ ਨਾਲ ਸੁਣ। ਮੈਂ ਪਹਿਲੇ ਰਾਜਾ ਦੇ ਮਹਿਲ ਵਿੱਚ ਇੱਕ ਨੌਕਰ ਸੀ, ਪਰ ਰਾਜਾ ਨੇ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਮੈਨੂੰ ਨੌਕਰੀ ਤੋਂ ਨਿਕਾਲ ਦਿੱਤਾ। ਹੁਣ ਕਿਉਂਕਿ ਮੈਨੂੰ ਰਾਜਾ ਨੇ ਨਿਕਾਲਿਆ ਸੀ, ਇਸ ਲਈ ਕੋਈ ਦੂਸਰਾ ਆਦਮੀ ਮੈਨੂੰ ਨੌਕਰੀ ਦੇਣ ਤੇ ਤਿਆਰ ਨਹੀਂ ਹੋਇਆ। ਫਿਰ ਮੈਂ ਇਹ ਧੰਦਾ ਅਪਣਾ ਲਿਆ। ਮੈਨੂੰ ਰਾਜ ਮਹਿਲ ਦੇ ਹਰ ਇੱਕ ਗੁਪਤ ਦਰਵਾਜ਼ੇ ਦੇ ਬਾਰੇ ਪਤਾ ਹੈ। ਤੂੰ ਚੱਲ ਮੇਰੇ ਨਾਲ, ਅੱਜ ਆਪਾਂ ਮਹਿਲ ਵਿੱਚ ਆਪਣੀ ਕਿਸਮਤ ਅਜ਼ਮਾਉਂਦੇ ਹਾਂ।" ਇਹ ਕਹਿ ਕੇ ਰਾਜਾ ਉਸ ਚੋਰ ਨੂੰ ਆਪਣੇ ਨਾਲ ਰਾਜ ਮਹਿਲ ਦੇ ਪਿਛਲੇ ਪਾਸੇ ਲੈ ਗਿਆ। ਤਾਂ ਇੱਕ ਗੁਪਤ ਦਰਵਾਜ਼ੇ ਦਾ ਰਸਤਾ ਖੋਲ੍ਹਦੇ ਹੋਏ ਚੋਰ ਨੇ ਕਿਹਾ, "ਤੂੰ ਪੁਰਾਣਾ ਚੋਰ ਹੈ, ਅੰਧੇਰੇ 'ਚ ਤੈਨੂੰ ਦੇਖਣ ਦਾ ਅਭਿਆਸ ਹੈ। ਇਸ ਲਈ ਤੂੰ ਅੰਦਰ ਜਾ ਕੇ ਸਾਰਾ ਮਾਲ ਬਟੋਰ ਲੈ, ਮੈਂ ਇੱਥੇ ਪਹਿਰਾ ਦੇਵਾਂਗਾ।" ਚੋਰ ਨੇ ਕਿਹਾ, "ਇੰਨੇ ਵੱਡੇ ਮਹਿਲ ਵਿੱਚ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਮਾਲ ਕਿੱਥੇ ਰੱਖਿਆ ਵੇ?" ਰਾਜਾ ਨੇ ਉਹਨੂੰ ਖਜ਼ਾਨੇ ਦਾ ਸਾਰਾ ਰਸਤਾ ਸਮਝਾਇਆ ਤੇ ਉੱਥੇ ਤੱਕ ਪਹੁੰਚਣ ਦੀ ਤਰਕੀਬ ਵੀ ਸਮਝਾਤੀ। ਚੋਰ ਉਸ ਗੁਪਤ ਦਰਵਾਜ਼ੇ ਦੇ ਅੰਦਰ ਘੁਸਿਆ ਤੇ ਖਜ਼ਾਨੇ ਦੇ ਦਰਵਾਜ਼ੇ ਤੇ ਜਾ ਪਹੁੰਚਿਆ। ਉੱਥੇ ਦੀਵਾਰ ਤੇ ਇੱਕ ਚਰਖੀ ਲੱਗੀ ਹੋਈ ਸੀ। ਉਹਨੂੰ ਘੁਮਾਉਂਦੇ ਹੀ ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹ ਗਿਆ। ਚੋਰ ਨੇ ਦੇਖਿਆ ਕਿ ਅੰਦਰ ਬੜੇ ਵੱਡੇ ਵੱਡੇ ਸੰਦੂਕ ਪਏ ਹੋਏ ਸੀ, ਜਿਨ੍ਹਾਂ ਵਿੱਚ ਵੱਡੇ ਵੱਡੇ ਤਾਲੇ ਲੱਗੇ ਹੋਏ ਸੀ। ਚੋਰ ਨੇ ਇੱਕ ਚਾਬੀਆਂ ਦਾ ਗੁੱਛਾ ਤੇ ਆਪਣੇ ਦੂਸਰੇ ਔਜ਼ਾਰ ਨਿਕਾਲੇ ਤੇ ਸੰਦੂਕਾਂ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਉਹਦੀ ਸਾਰੀ ਕੋਸ਼ਿਸ਼ ਬੇਕਾਰ ਗਈ। ਫਿਰ ਉਹਨੇ ਇਹ ਸੋਚ ਕੇ ਕਮਰੇ ਵਿੱਚ ਆਪਣੀ ਨਜ਼ਰ ਦੌੜਾਈ ਕਿ ਸ਼ਾਇਦ ਕੋਈ ਲੋਹੇ ਦੀ ਸਲਾਖ ਵਗੈਰਾ ਮਿਲ ਜਾਏ। ਅਚਾਨਕ ਉਹਦੀ ਨਿਗਾਹ ਇੱਕ ਸੰਦੂਕ ਤੇ ਪਈ, ਜੋ ਆਕਾਰ ਵਿੱਚ ਥੋੜ੍ਹਾ ਛੋਟਾ ਸੀ। ਚੋਰ ਉਸ ਸੰਦੂਕ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗਾ। ਥੋੜ੍ਹੀ ਹੀ ਕੋਸ਼ਿਸ਼ਾਂ ਤੋਂ ਬਾਅਦ ਉਹ ਤਾਲਾ ਖੁੱਲ੍ਹ ਗਿਆ। ਚੋਰ ਨੇ ਢੱਕਣ ਉਠਾਇਆ ਤੇ ਦੇਖਿਆ ਉਹਦੇ ਅੰਦਰ ਇੱਕ ਛੋਟੀ ਜਿਹੀ ਸੰਦੂਕਚੀ ਸੀ, ਹੋਰ ਕੁਝ ਵੀ ਨਹੀਂ ਸੀਗਾ। ਉਸ ਨੇ ਸੰਦੂਕਚੀ ਬਾਹਰ ਕੱਢ ਲਈ। ਸੰਦੂਕਚੀ ਨੂੰ ਖੋਲ੍ਹਿਆ ਤੇ ਚੋਰ ਦੀ ਅੱਖਾਂ ਚਮਕ ਗਈਆਂ। ਸੰਦੂਕਚੀ ਦੇ ਅੰਦਰ ਤਿੰਨ ਬੜੇ ਹੀ ਬੇਸ਼ਕੀਮਤੀ ਹੀਰੇ ਰੱਖੇ ਹੋਏ ਸੀ। ਚੋਰ ਨੇ ਉਹ ਤਿੰਨੋਂ ਹੀਰੇ ਉਠਾ ਲਏ ਤੇ ਉੱਥੋਂ ਦੀ ਚੱਲਣ ਲੱਗਿਆ। ਅਚਾਨਕ ਉਹਦੇ ਦਿਲ ਵਿੱਚ ਇਹ ਵਿਚਾਰ ਆਇਆ ਕਿ ਇਹ ਹੀਰੇ ਤਿੰਨ ਹੈਗੇ ਤੇ ਆਪਾਂ ਦੋਨੋਂ ਇਹਨਾਂ ਦਾ ਅੱਧਾ ਅੱਧਾ ਕਿਵੇਂ ਕਰਾਂਗੇ? ਮੈਂ ਝੂਠ ਬੋਲ ਕੇ ਇੱਕ ਹੀਰਾ ਆਪਣੇ ਕੋਲ ਫਾਲਤੂ ਨਹੀਂ ਰੱਖ ਸਕਦਾ। ਮੈਂ ਇਹ ਨਹੀਂ ਕਰ ਸਕਦਾ, ਕਿਉਂਕਿ ਮੈਂ ਝੂਠ ਨਾ ਬੋਲਣ ਦਾ ਵਾਅਦਾ ਕੀਤਾ ਹੈ ਮਹਾਤਮਾ ਜੀ ਨੂੰ। ਇਹ ਸੋਚ ਕੇ ਉਹਨੇ ਇੱਕ ਹੀਰਾ ਸੰਦੂਕਚੀ ਵਿੱਚ ਵਾਪਸ ਰੱਖਤਾ ਤੇ ਦੋ ਹੀਰੇ ਲੈ ਕੇ ਮਹਿਲ ਤੋਂ ਬਾਹਰ ਆ ਗਿਆ। ਬਾਹਰ ਆ ਕੇ ਉਹਨੇ ਰਾਜਾ ਨੂੰ ਕਿਹਾ, "ਇਹ ਦੋ ਹੀਰੇ ਮੈਂ ਲੈ ਕੇ ਆਇਆ ਵਾਂ, ਇਹਦੇ ਵਿੱਚੋਂ ਇੱਕ ਹੀਰਾ ਤੇਰਾ ਤੇ ਇੱਕ ਮੇਰਾ।" ਇਹ ਕਹਿ ਕੇ ਉਹਨੇ ਇੱਕ ਹੀਰਾ ਰਾਜਾ ਨੂੰ ਫੜਾਤਾ ਤੇ ਫਿਰ ਉਧਰੋਂ ਦੀ ਚਲਾ ਗਿਆ।
ਉਹਦੇ ਜਾਣ ਤੋਂ ਬਾਅਦ ਰਾਜਾ ਨੇ ਸੋਚਿਆ ਕਿ ਉਸ ਸੰਦੂਕਚੀ ਵਿੱਚ ਤਿੰਨ ਹੀਰੇ ਸੀਗੇ, ਫਿਰ ਉਸ ਚੋਰ ਨੇ ਇਹ ਕਿਉਂ ਕਿਹਾ ਕਿ ਮੈਂ ਦੋ ਹੀਰੇ ਲੈ ਆਇਆ ਵਾਂ, ਚੱਲ ਕੇ ਦੇਖਣਾ ਚਾਹੀਦਾ ਹੈ। ਇਹ ਸੋਚ ਕੇ ਰਾਜਾ ਉੱਥੇ ਗਿਆ ਤੇ ਕੀ ਦੇਖਿਆ ਕਿ ਇੱਕ ਹੀਰਾ ਸੰਦੂਕਚੀ ਦੇ ਅੰਦਰ ਹੀ ਰੱਖਿਆ ਹੋਇਆ ਸੀ। ਰਾਜਾ ਬੜਾ ਹੈਰਾਨ ਹੋਇਆ ਕਿ ਇਹ ਕੈਸਾ ਚੋਰ ਹੈ ਜੋ ਚੋਰੀ ਵੀ ਕਰਦਾ ਵੇ ਤੇ ਸੱਚ ਵੀ ਬੋਲਦਾ ਵੇ। ਰਾਜਾ ਨੇ ਆਪਣੇ ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਾ ਹੀ ਛੱਡਤਾ ਤੇ ਆਪਣੇ ਕਮਰੇ ਵਿੱਚ ਜਾ ਕੇ ਸੋ ਗਿਆ। ਸਵੇਰ ਹੋਈ ਤਾਂ ਥੋੜ੍ਹੀ ਦੇਰ ਵਿੱਚ ਹੀ ਮਹਿਲ ਵਿੱਚ ਇਹ ਹੱਲਾ ਮਚ ਗਿਆ ਕਿ ਖਜ਼ਾਨੇ ਵਿੱਚ ਚੋਰੀ ਹੋ ਗਈ ਹੈ। ਰਾਜਾ ਨੇ ਆਪਣੇ ਮੰਤਰੀ ਨੂੰ ਬੁਲਾਇਆ ਤੇ ਉਹਨੂੰ ਚੋਰੀ ਬਾਰੇ ਦੱਸਿਆ ਤੇ ਬੋਲਿਆ, ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਮਿਲਿਆ ਵੇ, ਜ਼ਰੂਰ ਇਹ ਕਿਸੇ ਭੇਦੀ ਦਾ ਕੰਮ ਹੈ। ਜਲਦੀ ਤੋਂ ਜਲਦੀ ਇਹਦੀ ਜਾਂਚ ਕਰੋ ਤੇ ਚੋਰ ਦਾ ਪਤਾ ਲਗਾਓ। ਮੰਤਰੀ ਜੋ ਆਗਿਆ ਕਹਿ ਕੇ ਖਜ਼ਾਨੇ ਵਾਲੇ ਕਮਰੇ ਵਿੱਚ ਗਿਆ। ਉੱਥੇ ਸਾਰੇ ਸੰਦੂਕ ਬਿਲਕੁਲ ਠੀਕ-ਠਾਕ ਰੱਖੇ ਹੋਏ ਸੀ, ਸਿਰਫ ਇੱਕ ਛੋਟੇ ਜਿਹੇ ਸੰਦੂਕ ਦਾ ਢੱਕਣ ਖੁੱਲ੍ਹਿਆ ਹੋਇਆ ਸੀ। ਮੰਤਰੀ ਨੇ ਜਦੋਂ ਉਸ ਛੋਟੀ ਸੰਦੂਕਚੀ ਨੂੰ ਨਿਕਾਲਿਆ ਤੇ ਦੇਖਿਆ, ਉਹਦੇ ਵਿੱਚ ਇੱਕ ਹੀਰਾ ਪਿਆ ਹੋਇਆ ਸੀ। ਮੰਤਰੀ ਨੂੰ ਪਤਾ ਸੀ ਕਿ ਇਸ ਸੰਦੂਕਚੀ ਵਿੱਚ ਤਿੰਨ ਬੇਸ਼ਕੀਮਤੀ ਹੀਰੇ ਸੀਗੇ। ਸੋਚਣ ਲੱਗਿਆ ਕਿ ਲੱਗਦਾ ਵੇ ਉਹ ਚੋਰ ਬੜੀ ਜਲਦੀ ਵਿੱਚ ਸੀਗਾ, ਇਸ ਲਈ ਉਹ ਇੱਕ ਹੀਰਾ ਛੱਡ ਗਿਆ। ਕਿਉਂ ਨਾ ਇਹ ਹੀਰਾ ਮੈਂ ਆਪਣੀ ਜੇਬ ਵਿੱਚ ਰੱਖ ਲਾਂ, ਚੋਰੀ ਤੇ ਹੋ ਹੀ ਗਈ ਹੈ। ਚੋਰ ਜਦੋਂ ਪਕੜਿਆ ਜਾਏਗਾ ਤੇ ਉਹ ਲੱਖ ਕਹੇ ਕਿ ਮੈਂ ਦੋ ਹੀਰੇ ਚੁਰਾਏ ਸੀ, ਉਹਦੀ ਗੱਲ ਕੌਣ ਮੰਨੇਗਾ? ਮੰਤਰੀ ਦੇ ਮਨ ਵਿੱਚ ਹੁਣ ਲਾਲਚ ਆ ਗਿਆ ਸੀ। ਇਹ ਸਭ ਕੁਝ ਸੋਚ ਕੇ ਉਹਨੇ ਹੀਰਾ ਆਪਣੀ ਜੇਬ ਵਿੱਚ ਰੱਖ ਲਿਆ ਤੇ ਫਿਰ ਰਾਜਾ ਨੂੰ ਆ ਕੇ ਇਹ ਸੂਚਨਾ ਦਿੱਤੀ ਕਿ ਬਾਕੀ ਸਾਰੇ ਸੰਦੂਕ ਤੇ ਠੀਕ ਨੇ, ਬਸ ਇੱਕ ਛੋਟਾ ਜਿਹਾ ਸੰਦੂਕ ਖੁੱਲ੍ਹਿਆ ਹੋਇਆ ਮਿਲਿਆ ਵੇ, ਜਿਹਦੇ ਵਿੱਚ ਤਿੰਨ ਹੀਰੇ ਰੱਖੇ ਸੀ। ਉਹ ਤਿੰਨੋਂ ਹੀਰੇ ਹੁਣ ਚੋਰ ਲੈ ਗਿਆ ਵੇ। ਮੰਤਰੀ ਦੀ ਗੱਲ ਸੁਣ ਕੇ ਰਾਜਾ ਮੁਸਕਰਾਇਆ। ਉਸ ਤੋਂ ਬਾਅਦ ਉਹਨੇ ਮੰਤਰੀ ਨੂੰ ਜਲਦੀ ਤੋਂ ਜਲਦੀ ਚੋਰ ਨੂੰ ਢੂੰਡਣ ਦਾ ਹੁਕਮ ਦੇ ਤਾ। ਤਲਾਸ਼ ਸ਼ੁਰੂ ਕੀਤੀ ਗਈ, ਜਾਸੂਸਾਂ ਨੂੰ ਭੇਜਿਆ ਗਿਆ। ਜਲਦੀ ਹੀ ਚੋਰ ਨੂੰ ਪਕੜ ਲਿਆ ਗਿਆ ਤੇ ਰਾਜ ਦਰਬਾਰ ਵਿੱਚ ਰਾਜਾ ਦੇ ਸਾਹਮਣੇ ਪੇਸ਼ ਕੀਤਾ ਗਿਆ। ਰਾਜਾ ਨੇ ਚੋਰ ਤੋਂ ਪੁੱਛਿਆ ਕਿ ਰਾਤ ਨੂੰ ਤੂੰ ਹੀ ਮੇਰੇ ਮਹਿਲ ਵਿੱਚ ਘੁਸ ਕੇ ਚੋਰੀ ਕੀਤੀ ਸੀ? ਚੋਰ ਨੇ ਹੱਥ ਜੋੜ ਕੇ ਕਿਹਾ, ਜੀ ਰਾਜਾ ਸਾਹਿਬ, ਚੋਰੀ ਤੇ ਮੈਂ ਹੀ ਕੀਤੀ ਸੀ ਤੇ ਮੈਂ ਉਹਦਾ ਦੰਡ ਭੁਗਤਣੇ ਨੂੰ ਵੀ ਤਿਆਰ ਵਾਂ, ਪਰ ਮੇਰੇ ਨਾਲ ਇੱਕ ਚੋਰ ਹੋਰ ਸ਼ਾਮਿਲ ਸੀਗਾ। ਮੰਤਰੀ ਨੇ ਪੁੱਛਿਆ, ਉਹ ਕੌਣ ਹੈ, ਉਹਦਾ ਨਾਂ ਦੱਸ। ਚੋਰ ਨੇ ਜਵਾਬ ਦਿੱਤਾ, ਮੈਂ ਉਹਦਾ ਨਾਂ ਤੇ ਨਹੀਂ ਜਾਣਦਾ, ਨਾ ਹੀ ਮੈਂ ਇਹ ਜਾਣਦਾ ਵਾਂ ਕਿ ਉਹ ਕਿੱਥੇ ਰਹਿੰਦਾ ਵੇ। ਕੱਲ੍ਹ ਰਾਤ ਨੂੰ ਉਹ ਪਹਿਲੀ ਵਾਰ ਮੈਨੂੰ ਮਿਲਿਆ ਸੀਗਾ ਤੇ ਉਹਨੇ ਹੀ ਮੈਨੂੰ ਗੁਪਤ ਦਰਵਾਜ਼ੇ ਤੇ ਖਜ਼ਾਨੇ ਤੱਕ ਪਹੁੰਚਣੇ ਦਾ ਰਸਤਾ ਵੀ ਦੱਸਿਆ ਸੀ। ਮੰਤਰੀ ਕਹਿਣ ਲੱਗਾ, ਵਾਹ ਬਈ ਵਾਹ, ਕਹਾਣੀ ਤੇ ਤੇਰੀ ਬੜੀ ਅੱਛੀ ਹੈ, ਪਰ ਉਸ ਚੋਰ ਦਾ ਨਾਂ ਤੇ ਪਤਾ ਜਲਦੀ ਦੱਸ ਦੇ, ਵਰਨਾ ਤੇਰੀ ਖਾਲ ਖਿਚਵਾ ਦਾਂਗਾ। ਚੋਰ ਨੇ ਕਿਹਾ, ਤੁਸੀਂ ਜੋ ਵੀ ਸਲੂਕ ਮੇਰੇ ਨਾਲ ਕਰਨਾ ਚਾਹੋ ਕਰ ਸਕਦੇ ਹੋ, ਪਰ ਮੈਂ ਸੱਚ ਕਹਿੰਦਾ ਵਾਂ, ਮੈਨੂੰ ਉਸ ਚੋਰ ਦੇ ਨਾਮ ਪਤੇ ਬਾਰੇ ਕੁਝ ਵੀ ਨਹੀਂ ਮਾਲੂਮ।
ਮੈਂ ਤੁਹਾਨੂੰ ਰਾਤ ਵਾਲੀ ਸਾਰੀ ਘਟਨਾ ਸੁਣਾ ਸਕਦਾ ਵਾਂ। ਇਹ ਕਹਿਣ ਤੋਂ ਬਾਅਦ ਚੋਰ ਨੇ ਰਾਤ ਵਾਲੀ ਸਾਰੀ ਘਟਨਾ ਪੂਰੇ ਦਰਬਾਰ ਵਿੱਚ ਸੁਣਾਤੀ ਤੇ ਫਿਰ ਉਸ ਤੋਂ ਬਾਅਦ ਉਹਨੇ ਜੋ ਹੀਰਾ ਉਹਦੇ ਕੋਲ ਸੀਗਾ, ਨਿਕਾਲ ਕੇ ਰਾਜਾ ਦੇ ਅੱਗੇ ਰੱਖਤਾ। ਚੋਰ ਦੀ ਗੱਲ ਸੁਣ ਕੇ ਮੰਤਰੀ ਨੂੰ ਗੁੱਸਾ ਆ ਗਿਆ ਤੇ ਉਹ ਭੜਕ ਕੇ ਕਹਿਣ ਲੱਗਾ, "ਤੂੰ ਚੋਰ ਹੈ, ਤੇਰੀ ਗੱਲਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੂੰ ਕਹਿੰਦਾ ਵੇ ਕਿ ਤੂੰ ਦੋ ਹੀਰੇ ਚੁਰਾਏ ਨੇ ਤੇ ਉਹਨਾਂ ਵਿੱਚੋਂ ਇੱਕ ਹੀਰਾ ਤੂੰ ਆਪਣੇ ਸਾਥੀ ਨੂੰ ਦੇ ਤਾ, ਪਰ ਚੋਰੀ ਤੇ ਤਿੰਨੋਂ ਹੀਰੇ ਹੋਏ ਨੇ, ਫਿਰ ਤੀਸਰਾ ਹੀਰਾ ਕਿੱਥੇ ਗਿਆ?" ਚੋਰ ਦੇ ਕੁਝ ਕਹਿਣ ਤੋਂ ਪਹਿਲੇ ਹੀ ਰਾਜਾ ਬੋਲ ਪਿਆ, "ਮੰਤਰੀ ਜੀ, ਇਹ ਚੋਰ ਠੀਕ ਕਹਿ ਰਿਹਾ ਵੇ। ਹੀਰੇ ਦੋ ਹੀ ਚੋਰੀ ਹੋਏ ਸੀਗੇ ਤੇ ਉਹਨਾਂ ਵਿੱਚੋਂ ਇੱਕ ਹੀਰਾ ਇਹਨੇ ਆਪਣੇ ਸਾਥੀ ਨੂੰ ਦੇ ਤਾ ਸੀ ਤੇ ਦੂਜਾ ਹੀਰਾ ਇਹਨੇ ਖੁਦ ਰੱਖ ਲਿਆ ਸੀ। ਇਹਦਾ ਸਬੂਤ ਇਹ ਵੇ ਕਿ ਰਾਤ ਨੂੰ ਜੋ ਇਹਦਾ ਸਾਥੀ ਸੀ, ਉਹ ਅਸਲ ਵਿੱਚ ਮੈਂ ਹੀ ਹਾਂ। ਮੈਂ ਰਾਤ ਨੂੰ ਭੇਸ ਬਦਲ ਕੇ ਜਦੋਂ ਸ਼ਹਿਰ ਵਿੱਚ ਘੁੰਮ ਰਿਹਾ ਸੀ ਤਾਂ ਮੇਰੀ ਮੁਲਾਕਾਤ ਇਹਦੇ ਨਾਲ ਹੋਈ ਸੀ ਤੇ ਇਹਨੇ ਜੋ ਹੀਰਾ ਮੈਨੂੰ ਦਿੱਤਾ ਸੀ, ਉਹ ਇਹ ਰਿਹਾ।" ਇਹ ਕਹਿ ਕੇ ਰਾਜਾ ਨੇ ਆਪਣੀ ਜੇਬ ਵਿੱਚੋਂ ਹੀਰਾ ਕੱਢ ਕੇ ਸਾਰਿਆਂ ਦੇ ਸਾਹਮਣੇ ਰੱਖਤਾ। ਪੂਰੇ ਦਰਬਾਰ ਵਿੱਚ ਹੁਣ ਸੰਨਾਟਾ ਛਾ ਗਿਆ ਸੀ। ਰਾਜਾ ਕੁਝ ਦੇਰ ਤੱਕ ਚੁੱਪ ਰਿਹਾ, ਫਿਰ ਬੋਲਿਆ, "ਜਦੋਂ ਇਹ ਚੋਰ ਮੈਨੂੰ ਮੇਰਾ ਹਿੱਸਾ ਦੇ ਕੇ ਚਲਾ ਗਿਆ ਤਾਂ ਮੈਂ ਖਜ਼ਾਨੇ ਵਿੱਚ ਆ ਕੇ ਇਸ ਗੱਲ ਦੀ ਜਾਂਚ ਕੀਤੀ ਕਿ ਇਹ ਝੂਠ ਬੋਲ ਰਿਹਾ ਵੇ ਜਾਂ ਸੱਚ। ਤੇ ਮੈਂ ਉੱਥੇ ਪਹੁੰਚ ਕੇ ਦੇਖਿਆ ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਤੀਸਰਾ ਹੀਰਾ ਸੰਦੂਕਚੀ ਵਿੱਚ ਹੀ ਰੱਖਿਆ ਸੀ। ਮੰਤਰੀ ਜੀ, ਉਹ ਹੀਰਾ ਤੁਸੀਂ ਆਪਣੇ ਆਪ ਕੱਢੋਗੇ ਜਾਂ ਮੈਂ ਨਿਕਲਵਾਵਾਂ?" ਰਾਜਾ ਨੇ ਜਦੋਂ ਇਹ ਕਿਹਾ ਤਾਂ ਸਾਰਿਆਂ ਦੀ ਨਜ਼ਰਾਂ ਮੰਤਰੀ ਦੀ ਤਰਫ ਘੁੰਮ ਗਈਆਂ, ਜੋ ਕਿ ਹੁਣ ਡਰ ਦੇ ਮਾਰੇ ਥਰ-ਥਰ ਕੰਬਦਾ ਪਿਆ ਸੀ। ਰਾਜਾ ਦੇ ਆਦੇਸ਼ ਤੇ ਹੀਰਾ ਮੰਤਰੀ ਦੇ ਕੋਲੋਂ ਬਰਾਮਦ ਕਰ ਲਿਆ ਗਿਆ ਤੇ ਉਹਨੂੰ ਚੋਰੀ ਦੇ ਜੁਰਮ ਵਿੱਚ ਕੈਦਖਾਨੇ 'ਚ ਪਾ ਤਾ ਗਿਆ। ਉਸ ਤੋਂ ਬਾਅਦ ਰਾਜਾ ਨੇ ਉਸ ਚੋਰ ਨੂੰ ਕਿਹਾ, "ਤੂੰ ਚੋਰੀ ਵੀ ਕਰਦਾ ਵੇ ਤੇ ਸੱਚ ਵੀ ਬੋਲਦਾ ਵੇ, ਇਹਦਾ ਰਾਜ਼ ਕੀ ਹੈ?" ਤਾਂ ਉਸ ਚੋਰ ਨੇ ਰਾਜਾ ਨੂੰ ਉਸ ਮਹਾਤਮਾ ਦੇ ਬਾਰੇ ਦੱਸਿਆ, ਜਿਨ੍ਹਾਂ ਨੇ ਉਸ ਤੋਂ ਸੱਚ ਬੋਲਣ ਦਾ ਵਚਨ ਲਿੱਤਾ ਸੀ, ਤੇ ਫਿਰ ਸਾਰੀ ਗੱਲ ਰਾਜਾ ਨੂੰ ਸੁਣਾਤੀ। ਰਾਜਾ ਨੇ ਕਿਹਾ, "ਮੈਂ ਤੇਰੇ ਤੋਂ ਬੜਾ ਹੀ ਖੁਸ਼ ਹਾਂ ਤੇ ਤੈਨੂੰ ਮੈਂ ਆਪਣੇ ਦਰਬਾਰ ਵਿੱਚ ਆਪਣਾ ਦਰਬਾਰੀ ਬਣਾਉਣਾ ਚਾਹੁੰਦਾ ਵਾਂ।" "ਰਾਜਾ ਸਾਹਿਬ, ਇਹ ਤੇ ਤੁਹਾਡੀ ਮਿਹਰਬਾਨੀ ਹੈ, ਪਰ ਜਿਸ ਮਹਾਤਮਾ ਜੀ ਦਾ ਵਚਨ ਮੰਨਣੇ ਦੇ ਕਾਰਨ ਅੱਜ ਤੁਸੀਂ ਮੈਨੂੰ ਆਪਣੇ ਦਰਬਾਰ ਵਿੱਚ ਇੰਨਾ ਵੱਡਾ ਅਹੁਦਾ ਦੇ ਰਹੇ ਹੋ, ਮੈਂ ਤੇ ਉਹਨਾਂ ਦੀ ਹੀ ਸ਼ਰਨ ਵਿੱਚ ਰਵਾਂਗਾ। ਉਹਨਾਂ ਦੇ ਵਚਨ ਦੇ ਅਨੁਸਾਰ ਚੱਲ ਕੇ ਮੈਂ ਆਪਣੇ ਜੀਵਨ ਦਾ ਕਲਿਆਣ ਕਰਾਂਗਾ। ਮੈਂ ਇਹੀ ਫੈਸਲਾ ਲਿੱਤਾ ਵੇ।" ਇਸ ਤੋਂ ਬਾਅਦ ਉਹ ਚੋਰ ਵਾਪਸ ਮਹਾਤਮਾ ਜੀ ਦੀ ਸ਼ਰਨ ਵਿੱਚ ਚਲਾ ਗਿਆ ਤੇ ਉਹਨੇ ਆਪਣਾ ਬਾਕੀ ਦਾ ਜੀਵਨ ਮਹਾਤਮਾ ਜੀ ਦਾ ਚੇਲਾ ਬਣ ਕੇ ਗੁਜ਼ਾਰਤਾ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਹੀ ਪਸੰਦ ਆਈ ਹੋਏਗੀ। ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।